ਉਹ ਸਾਰਾ ਕੁਝ ਪੈਡ ਪੂਡ ਚੈੱਕ ਕਰੋ।
ਮੇਰਾ ਸੰਦੀਪ ਗਿੱਲ ਨਾਮ ਹੈ ਜੀ। ਮੈਂ ਸੰਗਰੂਰ ਦੇ ਬਨਾਰਸੀ ਪਿੰਡ ਦਾ ਰਹਿਣ ਵਾਲਾ ਜੀ ਅਤੇ ਇੱਥੇ ਅਸੀਂ ਹੋਟਲ ਬਣਾ ਰਹੇ ਸੀਗੇ ਜੀ। ਇਹ ਇੱਥੇ ਅਸੀਂ ਐਜ ਏ ਸਿਕਿਉਰਿਟੀ ਗਾਰਡ ਰੱਖਿਆ ਹੋਇਆ ਸੀਗਾ, ਜੋ ਕਿ ਰਿਸ਼ਤੇ ਵਿੱਚ ਮੇਰਾ ਸਕਾ ਮਾਮਾ ਲੱਗਦਾ ਸੀ ਜੀ। ਇਹ ਸਾਡਾ ਬਠਿੰਡਾ ਸੰਗਰੂਰ ਹਾਈਵੇ 'ਤੇ ਬਣਾ ਰਹੇ ਹਾਂ ਅਸੀਂ ਨਵੀਂ ਬਿਲਡਿੰਗ, ਕੰਮ ਚੱਲ ਰਿਹਾ ਜੀ ਅਤੇ ਰਾਤ ਇਹਨਾਂ ਦਾ ਕਿਸੇ ਨੇ ਕਤਲ ਕਰ ਦਿੱਤਾ ਜੀ। ਇਹ ਹੁਣ ਪੁਲਿਸ ਆਈ ਹੋਈ ਹੈ ਜੀ, ਜਾਂਚ ਕਰ ਰਹੀ ਹੈ ਅਤੇ ਦੇਖੋ ਹੁਣ ਅੱਗੇ ਜਿਹੜੇ ਵੀ ਕਾਤਲ ਨੇ ਉਹ ਸਾਹਮਣੇ ਆ ਜਾਣਗੇ ਵੀ ਕੌਣ ਹੈ ਪੁਲਿਸ ਦੀ ਇਨਵੈਸਟੀਗੇਸ਼ਨ 'ਚ ਜੀ।
ਕਿੰਨਾ ਕੁ ਚਿਰ ਹੋਇਆ ਇਮਾਰਤ ਬਣਦੀ ਨੂੰ?
ਇਹ ਤਕਰੀਬਨ ਅਸੀਂ ਪੰਜਵੇਂ ਮਹੀਨੇ 'ਚ ਸ਼ੁਰੂ ਕੀਤੀ ਸੀ ਜੀ।
ਸਰ, ਕੀ ਕਹਿਣਾ ਚਾਹੁੰਦੇ ਜਿਹੜਾ ਮਰਡਰ ਹੋਇਆ ਹੈਗਾ ਇੱਥੇ?
ਇਹ ਜੀ ਅੱਜ ਅਰਲੀ ਮਾਰਨਿੰਗ ਸਾਨੂੰ ਸਾਡੇ ਬਰਨਾਲਾ ਪੁਲਿਸ ਦੇ ਕੰਟਰੋਲ ਰੂਮ 'ਤੇ ਇਨਫੋਰਮੇਸ਼ਨ ਆਈ ਸੀ ਕਿ ਜਿਹੜਾ ਸੰਗਰੂਰ ਬਠਿੰਡਾ ਹਾਈਵੇ ਦੇ ਉੱਤੇ ਜੀ ਮੋਲ ਦੇ ਨੇੜੇ ਆਪਣੇ ਇੱਕ ਇੱਥੇ ਹੋਟਲ ਬਣ ਰਿਹਾ, ਉਸ ਹੋਟਲ ਦੇ ਵਿੱਚ ਇੱਕ ਜਿਹੜਾ ਕਤਲ ਦੀ ਘਟਨਾ ਜਿਹੜੀ ਹੈ ਹੋਈ ਹੈ। ਉੱਥੇ ਆ ਕੇ ਅਸੀਂ ਮੌਕੇ 'ਤੇ ਸਾਨੂੰ ਪਤਾ ਲੱਗਿਆ ਕਿ ਇਹ ਜਿਹੜਾ ਹੋਟਲ ਹੈ ਸੰਦੀਪ ਸਿੰਘ ਵਾਸੀ ਹਮੀਰਗੜ੍ਹ ਜ਼ਿਲ੍ਹਾ ਵਾਸੀ ਬਨਾਰਸੀ ਜ਼ਿਲ੍ਹਾ ਸੰਗਰੂਰ, ਇਹਨਾਂ ਵੱਲੋਂ ਇਹ ਨਵਾਂ ਹੋਟਲ ਇੱਥੇ ਬਣਾਇਆ ਜਾ ਰਿਹਾ ਅਤੇ ਇਹਨਾਂ ਦੇ ਮਾਮਾ ਜੀ ਮਹਿੰਦਰ ਸਿੰਘ ਵਾਸੀ ਹਮੀਰਗੜ੍ਹ, ਜੋ ਹਰਿਆਣਾ ਵਿੱਚ ਪੈਂਦਾ ਜੀਂਦ ਜ਼ਿਲ੍ਹਾ ਵਿੱਚ, ਉਹ ਇੱਥੇ ਪਿਛਲੇ 1-2 ਮਹੀਨਿਆਂ ਤੋਂ ਰਹਿ ਰਹੇ ਸੀ ਅਤੇ ਇਹਨਾਂ ਦਾ ਜਿਹੜਾ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਸੀ ਅਤੇ ਰਾਤ ਨੂੰ ਜਿਹੜਾ ਉਹ ਦੇਖਭਾਲ ਸਮਾਨ ਦੀ ਅਤੇ ਹੋਟਲ ਦੀ ਕਰ ਰਹੇ ਸੀਗੇ। ਅਤੇ ਜਦੋਂ ਅੱਜ ਸਵੇਰੇ ਜਿਹੜੀ ਇਹਨਾਂ ਦੀ ਜਿਹੜੇ ਮਿਸਤਰੀ ਅਤੇ ਲੇਬਰ ਸੀ ਉਹਨਾਂ ਨੇ ਆ ਕੇ ਦੇਖਿਆ ਤਾਂ ਜਿਹੜੀ ਉਹਨਾਂ ਦੀ ਜਿਹੜੀ ਡੈੱਡ ਬੋਡੀ ਮਹਿੰਦਰ ਸਿੰਘ ਦੀ ਉਹਨਾਂ ਦੇ ਪਈ ਸੀ ਮੰਜੇ ਦੇ ਉੱਤੇ ਅਤੇ ਉਹਨਾਂ ਦੇ ਫੇਸ ਦੇ ਉੱਤੇ ਕਾਫੀ ਜਿਹੜੀਆਂ ਸੱਟਾਂ ਲੱਗੀਆਂ ਨੇ ਬਲੰਟ ਵੈਪਨ ਦੀਆਂ, ਖੂਨ ਦੇ ਹੈਗੇ ਨੇ ਨਿਸ਼ਾਨ। ਅਤੇ ਮੌਕੇ 'ਤੇ ਪਹੁੰਚ ਕੇ ਅਸੀਂ ਵੱਖ-ਵੱਖ ਟੀਮਾਂ ਬਣਾਤੀਆਂ ਗਈਆਂ ਨੇ, ਫੋਰੈਂਸਿਕ ਟੀਮਾਂ ਆ ਗਈਆਂ ਨੇ, ਜਿਹੜਾ ਕਿ ਮੌਕੇ ਦੇ ਉੱਤੋਂ ਸਾਰਾ ਮੁਲਾਜ਼ਾ ਮੌਕਾ ਕਰਕੇ ਜਿਹੜੇ ਵੀ ਫਿੰਗਰਪ੍ਰਿੰਟਸ ਵਗੈਰਾ ਅਤੇ ਹੋਰ ਜਿਹੜੇ ਸਬੂਤ ਨੇ ਉਹ ਕਲੈਕਟ ਕੀਤੇ ਜਾ ਰਹੇ ਨੇ ਅਤੇ ਸੰਦੀਪ ਸਿੰਘ ਦਾ ਬਿਆਨ ਲਿਖ ਕੇ ਅਸੀਂ ਜਿਹੜਾ FIR ਦਰਜ ਕਰ ਰਹੇ ਹਾਂ ਥਾਣਾ ਸਿਟੀ 2 ਦੇ ਵਿੱਚ। ਅਤੇ ਸਾਡੇ ਐਸਐਸਪੀ ਸਾਹਿਬ ਦੇ ਹੁਕਮਾਂ ਦੇ ਨਾਲ ਡੀਐਸਪੀ ਡੀ ਸਾਹਿਬ ਤੇ ਸੀਆਈਏ ਦੀ ਟੀਮ ਵੀ ਜਿਹੜੀ ਹੈ ਪਹੁੰਚ ਗਈ ਹੈ ਮੌਕੇ ਤੇ। ਹਰ ਤਰ੍ਹਾਂ ਦੇ ਜਿਹੜੇ ਤਕਨੀਕੀ ਪਹਿਲੂਆਂ ਨੂੰ ਤੇ ਫੋਰੈਂਸਿਕ ਦੇ ਜਿਹੜੇ ਪਹਿਲੂਆਂ ਨੂੰ ਵਾਚ ਕੇ ਇਸ ਮੁਕੱਦਮੇ ਨੂੰ ਜਲਦੀ ਤੋਂ ਜਲਦੀ ਜਿਹੜਾ ਟਰੇਸ ਕੀਤਾ ਜਾਵੇਗਾ ਤੇ ਦੋਸ਼ੀਆਂ ਨੂੰ ਸਜ਼ਾ ਦਵਾਈ ਜਾਏਗੀ।
ਕੋਈ ਸਰ, ਕੋਈ ਚੋਰੀ ਦੀ ਵੀ ਕੋਈ ਘਟਨਾ ਆਈ ਹੈ ਕਿ ਕੋਈ?
ਹਾਲੇ ਤੱਕ ਜੋ ਅਸੀਂ ਦੇਖਿਆ ਕਿ ਇੱਕ ਸਿਲੰਡਰ ਜਿਹੜਾ ਉਹ ਮਿਸਿੰਗ ਹੈ। ਬਾਕੀ ਜਿਹੜੇ ਇਹਨਾਂ ਦੇ ਮਾਲਕਾਂ ਦੁਆਰਾ ਜਿਹੜਾ ਇਹਨਾਂ ਦਾ ਸਮਾਨ ਕੰਸਟਰਕਸ਼ਨ ਦਾ, ਇਹਨਾਂ ਦਾ ਜ਼ਿਆਦਾਤਰ ਜਿਹੜਾ ਕੁਝ ਟੂਟੀਆਂ ਵਗੈਰਾ ਜਾਂ ਹੋਰ ਸਮਾਨ ਸੀ, ਉਹਨੂੰ ਇਹ ਟੈਲੀ ਕਰ ਰਹੇ ਨੇ। ਉਹਦੇ ਵਿੱਚੋਂ ਆਪਾਂ ਚੈੱਕ ਕਰਾਂਗੇ ਕਿ ਕੀ ਕੁਝ ਮਿਸਿੰਗ ਹੈ ਤੇ ਉਹ ਬਾਅਦ 'ਚ ਪਤਾ ਹੈ। ਬਾਕੀ ਕੋਈ ਮੇਜਰ ਕੋਈ ਚੋਰੀ ਵਗੈਰਾ, ਕੋਈ ਜ਼ਿਆਦਾ ਸਮਾਨ ਇੱਥੇ ਕੋਈ ਨਹੀਂ ਮਿਸਿੰਗ ਹੈਗਾ।